ਜਿੰਨੇ ਵੀ ਵੀਰ ਡਰਾਈਵਿੰਗ ਕਰਦੇ ਆ, ਕਿਤੇ ਜੌਬ ਕਰਦੇ ਆ, ਆਪਣੇ ਵਹੀਕਲ ਆਰਾਮ ਨਾਲ ਚਲਾਓ ਜੀ, ਕਿਉਂਕਿ ਇਹ ਜਿਹੜੀ ਧੁੰਦ ਆ, ਇਹ ਦੁਰਘਟਨਾ ਦਾ ਕਾਰਨ ਬਣ ਜਾਂਦੀ ਆ। ਇਹ ਦੇਖੋ ਦੋਸਤੋ, ਅੱਜ ਮੌਸਮ ਬਹੁਤ ਜ਼ਿਆਦਾ ਖਰਾਬ ਆ। ਇਹ ਲਾਈਵ ਹੋਏ ਆ ਜੀ, ਪਿੰਡ ਹਰੀਪੁਰਾ, ਤਹਿਸੀਲ ਰਾਣੀਆਂ, ਜ਼ਿਲ੍ਹਾ ਸਿਰਸਾ ਤੇ ਹਰਿਆਣਾ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਅੱਜ ਮੌਸਮ ਖਰਾਬ ਆ। ਜਿੰਨੇ ਵੀ ਵੀਰ ਬਾਹਰ ਅੰਦਰ ਕੰਮ ਕਰਦੇ ਆ, ਸਾਰੇ ਵੀਰਾਂ ਨੂੰ ਕਹਿੰਦਾ ਆ ਵੀ ਸਾਧਨ ਆਪਦਾ ਆਰਾਮ ਨਾਲ ਚਲਾਇਆ ਜੇ, ਕਿਉਂਕਿ ਦੋਸਤੋ ਆਪਣੀ ਦੋ ਮਿੰਟਾਂ ਦੀ ਕਾਹਲੀ ਜਾਨ ਵੀ ਲਿਜਾ ਸਕਦੀ ਆਪਣੀ। ਸੋ ਦੋਸਤੋ, ਜਿੰਨੇ ਵੀ ਵੀਰ ਲਾਈਵ ਦੇਖ ਰਹੇ ਆ, ਸਾਰਿਆਂ ਵੀਰਾਂ ਨੂੰ ਅੱਗੇ ਬੇਨਤੀ ਆ ਵੀ ਵਹੀਕਲ ਆਪਦਾ ਆਰਾਮ ਨਾਲ ਚਲਾਓ ਜੀ। ਜਿੰਨੇ ਵੀ ਵੀਰ ਬਾਹਰ ਅੰਦਰ ਜੌਬ ਕਰਦੇ ਆ, ਸਾਰੇ ਵੀਰਾਂ ਨੂੰ ਇੱਕ ਬੇਨਤੀ ਆ, ਵਹੀਕਲ ਆਰਾਮ ਨਾਲ ਚਲਾਓ, ਕਿਉਂਕਿ ਦੋਸਤੋ ਆਪਣੀ ਕਾਹਲੀ ਕਰਿਆ ਕੁਝ ਨਹੀਂ ਹੁੰਦਾ, ਸਿਰਫ ਦਸ ਵੀਹ ਮਿੰਟਾਂ ਦਾ ਫਰਕ ਪੈਂਦਾ। ਇਹ ਦੇਖੋ ਦੋਸਤੋ, ਅੱਜ ਬਹੁਤ ਹੀ ਜ਼ਿਆਦਾ ਧੁੰਦ ਆ ਜੀ। ਦੇਖੋ, ਕੁਝ ਨਹੀਂ ਦਿਖਦਾ ਪਿਆ। ਬਾਈ ਜਾਂਦਾ ਬੁਲਟ ਵਾਲਾ। ਜਿੰਨੇ ਵੀ ਵੀਰ, ਹਾਂਜੀ ਅਰਸ਼ ਵੀਰ, ਕੀ ਹਾਲ ਨੇ? ਦੇਖ ਰਹੇ ਆ ਲਾਈਵ। ਇਹ ਦੇਖੋ ਵੀਰ ਅੱਗ ਸੇਕ ਰਿਹਾ, ਕੰਮ ਕਰਦਾ ਵੀਰ ਪੱਥਰ ਦਾ। ਠੰਡ ਬਹੁਤ ਜ਼ਿਆਦਾ ਅੱਜ, ਇਹ ਦੇਖ ਸਕਦੇ ਹੋ ਤੁਸੀਂ। ਜਿੰਨੇ ਵੀ ਵੀਰ ਬਾਹਰ ਅੰਦਰ ਕੰਮ ਕਰਦੇ, ਧਿਆਨ ਰੱਖੋ ਬਾਈ ਜੀ। Thank you ਜੀ, thank you Arsh ਵੀਰੇ। ਇਹ ਦੇਖੋ ਬਾਈ ਜੀ, ਇਹ ਸਾਡੇ ਪਿੰਡ ਦਾ ਮੇਨ ਰੋਡ ਆ, ਜਿਹੜਾ ਕਿ ਹਨੂੰਮਾਨਗੜ੍ਹ ਚਲਾ ਜਾਂਦਾ ਤੇ ਇੱਧਰ ਸਰਸੇ ਵੱਲ ਚਲਾ ਜਾਂਦਾ, ਕਰੀ ਵਾਲਾ ਬਣੀ। ਇਹ ਤੁਹਾਨੂੰ ਰੋਡ ਵੀ ਦਿਖਾ ਦਿੰਦੇ।
ਦੇਖੋ ਦੋਸਤੋ, ਧੁੰਦ ਦਾ ਕਹਿਰ ਬਹੁਤ ਜ਼ਿਆਦਾ ਅੱਜ, ਦੇਖ ਸਕਦੇ ਹੋ ਤੁਸੀਂ, ਕੁਝ ਵੀ ਨਹੀਂ ਦਿਖਦਾ ਪਿਆ। ਦੇਖ ਸਕਦੇ ਹੋ ਬਾਈ, ਬਹੁਤ ਹੀ ਜ਼ਿਆਦਾ ਜਿਹੜੀ ਧੁੰਦ ਅੱਜ ਪੈ ਰਹੀ ਹੈ। ਠੀਕ ਹੈ ਦੋਸਤੋ, ਧੰਨਵਾਦ।